ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਪੱਗਾਂ ਦਾ ਮੁੱਲ ਤੁਹਾਨੂੰ ਪਤਾ ਕੀ ਹੈ? ਜਾਂ ਫਿਰ ਵਿਧਾਇਕੀ ਦੇ ਹੰਕਾਰ ਦੇ ਵਿੱਚ, ਵਿਧਾਇਕੀ ਦੇ ਗਰੂਰ ਦੇ ਵਿੱਚ, ਵਿਧਾਇਕੀ ਵਾਲੇ ਧੌਣ ਦੇ ਕਿੱਲੇ ਦੇ ਵਿੱਚ ਹੀ ਐਸਾ ਤੁਸੀਂ ਬਿਆਨ ਜਿਹੜਾ ਹੈਗਾ ਉਹ ਦੇ ਗਏ। ਤਾਂ ਭਾਈ ਇਹ ਪੱਗ ਮਿਲੀ ਕਿਵੇਂ ਆ, ਦਸਤਾਰ ਮਿਲੀ ਕਿਵੇਂ ਆ? ਪਹਿਲਾਂ ਉਹ ਇਤਿਹਾਸ ਤੇ ਝਾਤ ਮਾਰ ਲਓ। ਪੱਗ ਨੂੰ ਲੈ ਕੇ ਤੁਹਾਡੀ ਕੀ ਸੋਚ ਆ ਬਈ? ਤੁਹਾਨੂੰ ਕਿਸੇ ਦੀ ਪੱਗ ਲੱਥੇ ਤੁਹਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਹੁਣ ਐਸੇ ਬਿਆਨ ਦੇ ਉੱਪਰ ਕੀ ਆਮ ਆਦਮੀ ਪਾਰਟੀ ਵਾਲੇ, ਸੱਤਾਧਿਰ ਪਾਰਟੀ ਵਾਲੇ ਆਪਦਿਆਂ ਦੇ ਉੱਪਰ ਕਰਨਗੇ ਕਾਰਵਾਈ? ਕਿੱਥੇ ਤਾਂ ਗੱਲ ਇੱਥੇ ਤੁਸੀਂ ਪੱਗਾਂ ਬਚਾਉਣ ਦੀ ਕਰਨੀ ਸੀ, ਕਿੱਥੇ ਤਾਂ ਗੱਲ ਤੁਸੀਂ ਇੱਥੇ ਸਹੀ ਤਰੀਕੇ ਨਾਲ ਇਲੈਕਸ਼ਨ ਦੀ ਕਰਨੀ ਸੀ। ਰੰਧਾਵਾ ਸਾਹਿਬ ਕਹਿੰਦੇ ਨੇ ਕਿ ਇਹ ਕਾਂਗਰਸੀਆਂ ਨੂੰ ਗੁੰਡਾਗਰਦੀ ਕਰਨ ਦੀ ਆਦਤ ਪਈ ਹੋਈ ਆ, ਇਹਨਾਂ ਨੂੰ ਆਏ ਸੀ ਵੀ ਅਸੀਂ ਆਈਂ ਗੁੰਡਾਗਰਦੀ ਕਰ ਲਾਂਗੇ। ਤਾਂ ਫਿਰ ਭਾਈ ਤੁਸੀਂ ਕਹਿੰਦੇ ਹੋ ਕਿ ਉਹ ਗੁੰਡਾਗਰਦੀ ਕਰਦੇ ਨੇ, ਤੁਸੀਂ ਕਹਿੰਦੇ ਹੋ ਆਪਦੇ ਸ਼ਬਦਾਂ ਦੇ ਵਿੱਚ ਕਿ ਉਹ ਗੁੰਡੇ ਨੇ, ਤੇ ਜੇ ਭਾਈ ਉਹ ਗੁੰਡਾਗਰਦੀ ਕਰਦੇ ਨੇ ਫਿਰ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ? ਤੁਸੀਂ MLA ਹੋ, ਤੁਹਾਡੀ ਪਾਰਟੀ ਸੱਤਾ ਦੇ ਵਿੱਚ ਆ, ਤੇ ਫਿਰ ਪੁਲਿਸ ਪ੍ਰਸ਼ਾਸਨ ਜੇ ਉਹ ਗੁੰਡਾਗਰਦੀ ਕਰ ਰਹੇ ਨੇ ਫਿਰ ਪੁਲਿਸ ਪ੍ਰਸ਼ਾਸਨ ਜਿਹੜਾ ਦੇਖੀ ਜਾਂਦਾ ਯਾਰ। ਮੈਂ ਤਾਂ ਕਹਿਣਾ ਇੱਕ ਥੱਪੜ ਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ ਸੀ ਤੇ ਸਖਤ ਨਿਰਦੇਸ਼ ਵੀ ਦੇਣੇ ਚਾਹੀਦੇ ਸੀ ਪ੍ਰਸ਼ਾਸਨ ਨੂੰ ਕਿ ਖਬਰਦਾਰ ਜੇ ਐਸਾ ਕੁਝ ਹੋ ਗਿਆ। ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਨਾ ਕਿ ਮੈਂ ਇਕੱਲੇ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਥੋੜ੍ਹੀ ਨਾ, ਕਾਂਗਰਸੀ, ਅਕਾਲੀ ਦਲ, ਭਾਜਪਾ, ਜਿਹੜੇ ਮਰਜ਼ੀ ਕੰਮ ਕਰਵਾਓ ਯਾਰ। ਤਾਂ ਫਿਰ ਹਿੱਕ ਥਾਪੜ ਕੇ ਕਹਿ ਦਿੰਦੇ ਕਿ ਆਜ਼ਾਦ ਉਮੀਦ, ਜਿਵੇਂ ਤੁਸੀਂ ਗੱਲ ਕੀਤੀ ਆਜ਼ਾਦ ਉਮੀਦਵਾਰ ਤੋਂ ਕਾਗਜ਼ ਲੈ ਕੇ ਭੱਜਾ, ਕੋਈ ਮਰਜ਼ੀ ਹੋਵੇ ਯਾਰ, ਕਿ ਬਹੁਤ ਚੰਗੇ ਤਰੀਕੇ ਦੇ ਨਾਲ ਇਲੈਕਸ਼ਨ ਹੋਵੇ, ਕਿਸੇ ਤਰ੍ਹਾਂ ਦੀ ਧੱਕਾ ਮੁੱਕੀ ਨਾ ਹੋਵੇ। ਤੁਹਾਨੂੰ ਲੱਗਦਾ ਫਿਰ ਕਿਸੇ ਤਰ੍ਹਾਂ ਦੀ ਧੱਕਾ ਮੁੱਕੀ ਹੋ ਜਾਂਦੀ ਜੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਥੱਪੜ ਕੇ ਕਿਹਾ ਹੁੰਦਾ? ਕਿ ਮਨੀਸ਼ ਸਿਸੋਦੀਆ ਵਾਲੇ ਉਹ ਬਿਆਨ ਯਾਦ ਕਰੋ, ਸਾਮ ਦਾਮ ਦੰਡ ਭੇਦ, ਜੋ ਕੁਝ ਵੀ ਕਰਨਾ ਪਵੇ। ਹਾਲਾਂਕਿ ਉਹ 27 ਦੀ ਇਲੈਕਸ਼ਨ 'ਚ ਕਹਿੰਦੇ ਸੀ, ਤੁਹਾਨੂੰ ਨਹੀਂ ਲੱਗਦਾ ਕਿ ਉਹ ਚੀਜ਼ਾਂ ਕਿਤੇ ਨਾ ਕਿਤੇ ਸੱਚ ਹੋਣੀਆਂ ਸ਼ੁਰੂ ਹੋ ਗਈਆਂ ਜਿਹੜੀਆਂ ਮਨੀਸ਼ ਸਿਸੋਦੀਆ ਹੋਰਾਂ ਨੇ ਕਿਸੇ ਵੇਲੇ ਆਪਦੇ ਵਰਕਰਾਂ ਨੂੰ ਇੱਕ ਸਟੇਜ ਤੋਂ ਕਹੀਆਂ ਸੀ, ਸਾਹਮਣੇ ਮੁੱਖ ਮੰਤਰੀ ਸਾਹਿਬ ਬੈਠੇ ਸੀ, ਤੁਹਾਨੂੰ ਨਹੀਂ ਲੱਗਦਾ ਕਿ ਉਹ ਗੱਲਾਂ ਸੱਚ ਹੋ ਗਈਆਂ? ਤਾਂ ਹੁਣ ਫਿਰ ਪੰਜਾਬੀ ਤਾਂ ਭਾਈ ਉਹਨਾਂ ਬਿਆਨਾਂ ਨਾਲ ਤੁਹਾਡੇ ਨਾਲ ਮੇਲ ਕੇ ਦੇਖਣਗੇ ਕਿ ਤੁਹਾਡੇ ਮਨੀਸ਼ ਸਿਸੋਦੀਆ ਸਾਹਿਬ ਸਾਮ ਦਾਮ ਦੰਡ ਭੇਦ ਕਹਿੰਦੇ ਜੋ ਵੀ ਕਰਨਾ ਪਵੇ, ਜੋ ਵੀ ਕਰਨਾ ਪਵੇ ਉਹ ਕਰੋ। ਜਿਵੇਂ ਕਹਿੰਦੇ ਨੇ ਵੀ ਸਾਡਾ ਆਪਣਾ ਕਿਉਂ ਨਾ ਹੋਵੇ, ਦੋਸ਼ੀ ਪਾਇਆ ਗਿਆ ਉਹਦੇ ਤੇ ਵੀ ਕਾਰਵਾਈ ਕਰਾਂਗੇ। ਫਿਰ ਕਹਿ ਦੇਣ ਭਾਈ ਜਿਹੜਾ ਵੀ ਇੱਥੇ ਦੋਸ਼ੀ ਪਾਇਆ ਜਾਊ, ਸਾਡਾ ਆਪਦਾ ਹੀ ਕਿਉਂ ਨਾ ਹੋਵੇ, ਕਾਰਵਾਈ ਉਹਦੇ ਤੇ ਵੀ ਹੋਊਗੀ। ਜਿਹਨੇ ਧੱਕਾ ਮੁੱਕੀ ਕੀਤੀ ਆ, ਜਿਹਨੇ ਪੱਗਾਂ ਲਾਹੀਆਂ ਨੇ, ਜਿਹਨੇ ਕਾਗਜ਼ ਪਾੜੇ ਆ, ਜਿਹੜਾ ਕਾਗਜ਼ ਲੈ ਕੇ ਭੱਜਿਆ, ਕਹਿ ਦੋ ਜੀ। ਪੰਜਾਬ ਦੇ ਲੋਕ ਫਿਰ ਉਹੀ ਜਿਵੇਂ ਮੈਂ ਗੱਲ ਕਰੇ ਕਹਿਣਗੇ ਕਿ ਠੀਕ ਹੈ ਯਾਰ, ਐਸਾ ਸਿਆਸਤਦਾਨ ਚਾਹੀਦਾ ਪੰਜਾਬ ਦੇ ਲਈ। ਆਹ ਬੋਲ ਨਹੀਂ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਬੋਲੇ ਸੀ ਜਾਂ ਐਸਾ ਕੰਮ ਨਹੀਂ ਅੱਜ ਤੱਕ ਕਿਸੇ ਪਾਰਟੀ ਨੇ ਕੀਤਾ, ਫਿਰ ਅਸੀਂ ਮੰਨਾਂਗੇ ਕਿ ਬਦਲਾਅ ਦੀ ਸਰਕਾਰ ਹੈ।
ਲੈ ਕੇ ਆਏ ਹਾਂ ਪ੍ਰੋਗਰਾਮ ਗੱਲ ਪਤੇ ਦੀ। ਗੱਲ ਕਰਦੇ ਹਾਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਅੱਜ ਨਾਮਜ਼ਦਗੀ ਪੱਤਰ ਭਰਨ ਦੀ ਅੱਜ ਆਖਰੀ ਤਰੀਕ ਸੀ। ਜੋ ਉਮੀਦਵਾਰ ਨਾਮਜ਼ਦਗੀ ਪੱਤਰ ਭਰਨ ਦੇ ਲਈ ਉਹ ਦਫ਼ਤਰਾਂ ਦੇ ਬਾਹਰ ਜਾਂਦੇ ਨੇ, ਉੱਥੇ ਲੜਾਈ ਝਗੜਾ ਹੁੰਦਾ ਹੈ ਕਾਫੀ ਤਰੀਕੇ ਦੇ ਨਾਲ, ਜਿਵੇਂ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਪੱਗਾਂ ਤੱਕ ਲਾਈਆਂ ਗਈਆਂ। ਉਸੇ ਤੇ ਹੀ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਦੇਖਦੇ ਹੋ ਜੇ ਵੱਖ-ਵੱਖ ਏਰੀਏ ਦੇ ਜੇ ਗੱਲ ਕਰੀਏ ਤਾਂ ਸਮਾਣਾ, ਪੱਟੀ, ਡੇਰਾ ਬਾਬਾ ਨਾਨਕ ਦੇ ਦਫ਼ਤਰਾਂ ਦੇ ਬਾਹਰ ਜੋ ਇਹ ਹੰਗਾਮਾ ਹੁੰਦਾ ਹੈ, ਕਿਵੇਂ ਦੇਖਦੇ ਹੋ? ਪੱਗਾਂ ਤੱਕ ਲਾਈਆਂ ਗਈਆਂ ਨੇ।
ਜਦੋਂ ਇਹ ਸਰਕਾਰ ਨੇ ਆਉਣਾ ਸੀ ਹਾਲੇ, ਉਦੋਂ ਅਰਵਿੰਦ ਕੇਜਰੀਵਾਲ ਹੋਰਾਂ ਦੀਆਂ ਇੱਕ ਸਪੀਚਾਂ ਜਿਹੜੀਆਂ ਵਾਇਰਲ ਹੁੰਦੀਆਂ ਨੇ, ਉਹਨਾਂ ਦੇ ਵਿੱਚ ਉਹ ਕਹਿੰਦੇ ਹੁੰਦੇ ਸੀ ਕਿ ਅਸੀਂ ਰਾਜਨੀਤੀ ਕਰਨ ਦੇ ਲਈ ਨਹੀਂ, ਅਸੀਂ ਰਾਜਨੀਤੀ ਬਦਲਣ ਦੇ ਲਈ ਆਏ ਹਾਂ। ਭਗਵੰਤ ਸਿੰਘ ਮਾਨ ਨੇ ਬਹੁਤ ਵਾਰ ਆਪਣੀਆਂ ਸਟੇਜਾਂ ਤੋਂ ਇਹ ਗੱਲ ਕਹੀ ਆ ਕਿ ਪਰਚਿਆਂ ਦੀ ਰਾਜਨੀਤੀ ਹੁਣ ਨਹੀਂ ਹੋਣੀ, ਪਰਚਿਆਂ ਦੀ ਰਾਜਨੀਤੀ ਖਤਮ ਹੋ ਜੂ, ਪੁਰਾਣੇ ਜੋ ਰਾਜਨੀਤੀ ਕਰਦੇ ਆਏ ਆ ਉਹ ਰਾਜਨੀਤੀ ਨਹੀਂ ਹੋਣੀ, ਉਹ ਰਾਜਨੀਤੀ ਖਤਮ ਹੋ ਜੂ। ਇਸੇ ਕਰਕੇ ਮੈਨੂੰ ਲੱਗਦਾ ਸ਼ਾਇਦ ਧੜਾ ਧੜ ਵੋਟਾਂ ਇਹਨਾਂ ਨੂੰ ਪਈਆਂ ਸੀ ਕਿ ਯਾਰ ਜਿਹੜਾ ਕੁਝ ਪਿਛਲਿਆਂ ਨੇ ਕੀਤਾ ਉਹ ਕੁਝ ਇਹ ਨਹੀਂ ਕਰਨਗੇ। ਹੁਣ ਚੋਣਾਂ ਦੀ ਜੇਕਰ ਗੱਲ ਕਰੀਏ, ਪੰਚਾਇਤੀ ਚੋਣਾਂ ਦੀ ਗੱਲ ਕਰੀਏ, ਬਲਾਕ ਸੰਮਤੀ ਦੀ ਗੱਲ ਕਰ ਲਈਏ, ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਕਰ ਲਈਏ, ਧੱਕੇ ਅਸੀਂ ਨਹੀਂ ਕਹਿੰਦੇ ਕਾਂਗਰਸੀਆਂ ਨੇ ਧੱਕੇ ਨਹੀਂ ਕੀਤੇ, ਅਸੀਂ ਨਹੀਂ ਕਹਿੰਦੇ ਅਕਾਲੀਆਂ ਨੇ ਧੱਕੇ ਕੀਤੇ, ਅਸੀਂ ਕਹਿੰਦੇ ਰੱਜ ਕੇ ਧੱਕੇ ਕੀਤੇ ਨੇ, ਰੱਜ ਕੇ ਧੱਕੇਸ਼ਾਹੀ ਹੁੰਦੀ ਰਹੀ ਆ, ਰੱਜ ਕੇ ਗੁੰਡਾਗਰਦੀ ਹੁੰਦੀ ਰਹੀ ਆ, ਰੱਜ ਕੇ ਲੜਾਈਆਂ ਝਗੜੇ ਜਿਹੜੇ ਆ ਉਹ ਹੁੰਦੇ ਰਹੇ ਆ। ਉਹ ਚੀਜ਼ ਤੋਂ ਉਹਨੂੰ ਚੀਜ਼ ਨੂੰ ਕੋਈ ਡਿਨਾਈ ਨਹੀਂ ਕਰਦਾ। ਪਰ ਯਾਰ ਤੁਸੀਂ ਬੋਲ ਕੀ ਬੋਲ ਕੇ ਆਏ ਸੀ, ਤੁਸੀਂ ਕਹਿ ਕੇ ਕੀ ਆਏ ਸੀ? ਜਿਹੜੇ ਬੋਲ ਤੁਸੀਂ ਬੋਲ ਕੇ ਆਏ ਸੀ, ਤੁਸੀਂ ਸਾਡੀਆਂ ਗੱਲਾਂ ਛੱਡੋ, ਤੁਸੀਂ ਆਪ ਹੀ ਦੇਖ ਲਓ ਕਿ ਉਹਨਾਂ ਗੱਲਾਂ ਤੇ ਖਰੇ ਉਤਰੇ ਹੋ। ਜਿਹੜੇ ਮਾਹੌਲ ਅੱਜ ਬਣਿਆ, ਮੈਂ ਸ਼ਾਬਾਸ਼ ਵੀ ਦੇਊਂਗਾ, ਮੈਂ ਵਧਾਈ ਦੇ ਪਾਤਰ ਵੀ ਮੰਨੂਗਾ ਉਹਨਾਂ ਵਿਧਾਇਕਾਂ ਨੂੰ, ਉਹਨਾਂ MLA ਨੂੰ ਜਿਨ੍ਹਾਂ ਨੇ ਆਪਦੀ ਹਲਕੇ ਦੇ ਵਿੱਚ ਐਸਾ ਕੁਝ ਨਹੀਂ ਹੋਣ ਦਿੱਤਾ। ਤੇ ਸਭ ਤੋਂ ਵੱਡੇ ਵਧਾਈ ਦੇ ਪਾਤਰ ਮੈਂ ਗੁਰਪ੍ਰੀਤ ਬਣਾਲੀ ਨੂੰ ਵੀ ਕਹੂੰਗਾ, ਜਿਹਨੇ ਹਿੱਕ ਥਾਪੜ ਕੇ ਕਿਹਾ ਕਿ ਯਾਰ ਕਿ ਕਿਸੇ ਤਰ੍ਹਾਂ ਦੀ ਕੋਈ ਧੱਕਾਸ਼ਾਹੀ ਨਹੀਂ, ਜਿਹਨੇ ਪੇਪਰ ਭਰਨੇ ਆ ਆਜ਼ਾਦ ਤੌਰ ਤੇ ਆ ਕੇ ਪੇਪਰ ਭਰ ਸਕਦਾ। ਲੋਕਾਂ ਨੇ ਜਿਹੜੇ ਵੋਟਾਂ ਪਾਉਣੀਆਂ ਨੇ ਉਹ ਮੇਰੇ ਕੰਮਾਂ ਨੂੰ ਪਾਉਣਗੇ, ਮੇਰੇ ਪਾਰਟੀ ਦੇ ਕੰਮਾਂ ਨੂੰ ਪਾਉਣਗੇ। ਅਜੇ ਮਤਲਬ ਅਸੀਂ ਚੋਣਾਂ ਤਾਂ ਉਹ ਕਹਿੰਦੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਭਾਈਚਾਰਕ ਸਾਂਝ ਜਿਹੜੀ ਉਹ ਬਣੀ ਰਹਿਣੀ ਚਾਹੀਦੀ ਹੈ। ਮੈਂ ਕਹਿੰਦਾ ਯਾਰ ਜੇ ਤੁਸੀਂ ਇੰਨੇ ਹੀ ਸੱਚੇ ਹੋ, ਜੇ ਤੁਹਾਨੂੰ ਲੱਗਦਾ ਕਿ ਯਾਰ ਸਾਡੇ ਰਾਜ ਦੇ ਵਿੱਚ ਐਸਾ ਕੁਝ ਨਹੀਂ ਹੋਇਆ ਜਾਂ ਅਸੀਂ ਇਹ ਨਹੀਂ ਕਰਾਂ, ਕਿਉਂਕਿ ਆਮ ਆਦਮੀ ਪਾਰਟੀ ਤੇ ਇਲਜ਼ਾਮ ਸੱਤਾ ਧਿਰ ਤੇ ਸ਼੍ਰੋਮਣੀ ਅਕਾਲੀ ਦਲ ਵਿਰੋਧੀ ਜਿਹੜੇ ਆ ਉਹ ਲਾ ਰਹੇ ਨੇ, ਕਾਂਗਰਸ ਦੀ ਗੱਲ ਕਰਾਂ ਉਹ ਲਾ ਰਹੇ ਨੇ, ਤੇ ਆਮ ਆਦਮੀ ਵਿਧਾਇਕ ਕਹਿ ਰਹੇ ਨੇ ਕਿ ਨਹੀਂ ਜੀ ਗੁੰਡਾਗਰਦੀ ਇਹ ਕਰਦੇ ਨੇ, ਪਿਛਲੇ ਸਮਿਆਂ ਤੋਂ ਇਹ ਗੁੰਡਾਗਰਦੀ ਕਰਦੇ ਆਏ ਨੇ, ਇਹਨਾਂ ਨੂੰ ਅਸੀਂ ਵੀ ਉਵੇਂ ਗੁੰਡਾਗਰਦੀ ਕਰਦੇ ਰਹਾਂਗੇ। ਮੈਂ ਕਹਾਂ ਚਲੋ ਠੀਕ ਹੈ ਜੀ, ਮੰਨਦੇ ਹਾਂ ਕਿ ਤੁਹਾਡੇ ਹੀ ਛਤਰ ਛਾਇਆ 'ਚ ਕੁਝ ਨਹੀਂ ਹੋਇਆ, ਮੰਨਦੇ ਹਾਂ ਤੁਹਾਡੇ ਥਾਪੜੇ ਥੱਲੇ ਕੁਝ ਨਹੀਂ ਹੋਇਆ। ਫਿਰ ਜਿਵੇਂ ਹਿੱਕ ਥਾਪੜ ਕੇ ਗੁਰਪ੍ਰੀਤ ਬਣਾਲੀ ਨੇ ਆਪਦੇ ਪੋਸਟ 'ਚ ਕਿਹਾ ਨਾ, ਸਾਰੇ 92 93 94 95 ਜਾਂ ਤਾਂ ਹਿੱਕ ਥਾਪੜ ਕੇ ਕਹਿੰਦੇ ਕਿ ਭਾਈ ਆਓ ਵੋਟ ਤੁਸੀਂ ਸਾਡੇ ਕੰਮਾਂ ਨੂੰ ਪਾਉਣੀ ਆ ਯਾਰ, ਨਾ ਕਿਸੇ ਦੇ ਪਰਚੇ ਰੱਦ ਹੋਣ, ਨਾ ਕਿਸੇ ਦੇ ਪੇਪਰ ਜਿਹੜੇ ਆ ਉਹ ਪਾੜੇ ਜਾਣ, ਨਾ ਕਿਸੇ ਨੂੰ ਰੋਕਿਆ ਜਾਵੇ, ਨਾ ਕਿਸੇ ਦੇ ਨਾਲ ਧੱਕਾ ਮੁੱਕੀ ਹੋਏ, ਆਓ ਯਾਰ ਜਿਹਨੇ ਨਾਮਜ਼ਦਗੀ ਪੱਤਰ ਭਰਨੇ ਆ ਭਰੋ। ਫਿਰ ਤਾਂ ਮੰਨਦੇ ਕਿ ਯਾਰ ਵਾਕਿਆ ਦੇ ਵਿੱਚ ਇੱਕ ਐਸੀ ਪਾਰਟੀ ਸੱਤਾ ਦੇ ਵਿੱਚ ਆਈ ਆ ਜਿਨ੍ਹਾਂ ਨੇ ਜੋ ਕਿਹਾ ਉਹ ਕਰਕੇ ਦਿਖਾ ਦਿੱਤਾ, ਜੋ ਕਹਿੰਦੇ ਸੀ ਵੋਟਾਂ ਤੋਂ ਪਹਿਲਾਂ ਵੋਟਾਂ ਤੋਂ ਬਾਅਦ ਵੀ ਵੈਸੇ ਦੇ ਵੈਸੇ ਨੇ। ਹੋਣਾ ਕੀ ਚਾਹੀਦਾ ਸੀ? ਹੋਣਾ ਤਾਂ ਇਹ ਚਾਹੀਦਾ ਸੀ ਨਾ ਕਿ ਉਦਾਹਰਨ ਫਿੱਟ ਹੁੰਦੀ, ਇੱਕ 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 ਐਗਜ਼ਾਮਪਲ ਸੈੱਟ ਹੁੰਦੀ ਕਿ ਯਾਰ। ਤਾਂ ਫਿਰ ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਆਪਦੀ ਸਟੇਜ ਤੋਂ ਕਹਿੰਦੇ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਅਕਾਲੀਆਂ ਵੇਲੇ ਵੀ ਹੁੰਦੀਆਂ ਰਹੀਆਂ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਕਾਂਗਰਸੀਆਂ ਵੇਲੇ ਵੀ ਹੁੰਦੀਆਂ ਰਹੀਆਂ, ਪਰ ਆਹ ਸਾਡੇ ਵੇਲੇ ਹੋਈਆਂ। ਦੱਸੋ ਕਿਤੇ ਕਿਸੇ ਦੇ ਕਾਗਜ਼ ਪਾੜੇ ਆ? ਦੱਸੋ ਕਿਤੇ ਕਿਸੇ ਨਾਲ ਧੱਕਾ ਮੁੱਕੀ ਹੋਈ ਆ? ਦੱਸੋ ਕਿਸੇ ਦੀਆਂ ਪੱਗਾਂ ਰੋਲੀਆਂ? ਇਹ ਚੀਜ਼ਾਂ ਕਹਿੰਦੇ ਫੇਰ ਮੰਨਦੇ ਕਿ ਵਾਕਿਆ ਦੇ ਵਿੱਚ ਯਾਰ ਸਿਆਸਤ, ਚੰਗੀ ਸਿਆਸਤ ਹੋ ਸਕਦੀ ਹੈ ਤੇ ਚੰਗੀ ਸਿਆਸਤ ਦੇ ਨਾਲ ਬਿਲਕੁਲ ਬਹੁਤ ਚੰਗੇ ਤਰੀਕੇ ਦੇ ਨਾਲ ਚੋਣਾਂ ਜਿਹੜੀਆਂ ਹੋ ਸਕਦੀਆਂ। ਮੈਂ ਇਕੱਲੇ ਗੁਰਪ੍ਰੀਤ ਬਣਾਵਾਲੀ ਦੀ ਕਿਉਂ, ਮੈਂ ਉਹਨਾਂ ਬਹੁਤੇ ਸਾਰੇ ਹਲਕਿਆਂ ਦੀ ਗੱਲ ਕਰਦਾ, ਉਹਨਾਂ ਸਾਰੇ ਹਲਕਿਆਂ ਦੇ ਵਿਧਾਇਕਾਂ ਨੂੰ ਜਿਹੜਾ ਹੈਗਾ ਉਹ ਵਧਾਈ ਦੇ ਪਾਤਰ ਨੇ ਕਿ ਜਿੱਥੇ ਸਭ ਕੁਝ ਹੋਇਆ ਬਹੁਤ ਆਰਾਮਦਾਇਕ ਤਰੀਕੇ ਦੇ ਨਾਲ ਹੋਇਆ, ਜਿਵੇਂ ਹੋਣਾ ਚਾਹੀਦਾ ਸੀ ਉਸ ਤਰੀਕੇ ਦੇ ਨਾਲ ਹੋਇਆ। ਪਰ ਕੁਝ ਚੁਣਿੰਦਾ ਹਲਕੇ ਨੇ ਜਿਨ੍ਹਾਂ ਦੇ ਵਿੱਚ ਧੱਕਾ ਮੁੱਕੀ ਹੋਈ। ਹੁਣ ਉਹਨਾਂ ਚੋਂ ਸਭ ਤੋਂ ਵੱਧ ਦੁੱਖ ਕਿੱਥੇ ਹੋਇਆ ਯਾਰ? ਡੇਰਾ ਬਾਬਾ ਨਾਨਕ ਦੇ ਵਿੱਚ, ਜਿਹੜੀਆਂ ਅੱਜ ਤਸਵੀਰਾਂ ਆਈਆਂ ਨੇ, ਐਸਡੀਐਮ ਦਫ਼ਤਰ ਦੇ ਅੰਦਰ ਕਿਵੇਂ ਇੱਕ ਉਮੀਦਵਾਰ ਨੂੰ ਕੁੱਟਿਆ ਗਿਆ, ਉਹਦੇ ਵੱਲੋਂ ਇਲਜ਼ਾਮ ਇਹ ਲੱਗੇ ਕਿ ਮੇਰੇ ਕਾਗਜ਼ ਖੋਏ ਗਏ, ਕਾਗਜ਼ ਮੇਰੇ ਪਾਟੇ ਗਏ, ਪੱਗਾਂ ਲੱਥੀਆਂ। ਫਿਰ ਉਸ ਤੋਂ ਬਾਅਦ ਵੀ ਸ਼ਰਮਿੰਦਗੀ ਦੀ ਗੱਲ ਉਦੋਂ ਹੋਈ ਜਦੋਂ ਵਿਧਾਇਕ ਸਾਹਿਬ ਜਿਹੜੇ ਨੇ ਗੁਰਦੀਪ ਰੰਧਾਵਾ ਹੋਰੀਂ ਉਹ ਬੋਲਦੇ ਨਜ਼ਰ ਆਉਂਦੇ ਨੇ ਕਿ ਯਾਰ ਵਿਧਾਇਕ ਸਾਹਿਬ ਨੂੰ ਜਦੋਂ ਕਿਹਾ ਜਾਂਦਾ ਕਿ ਇੱਥੇ ਪੱਗਾਂ ਲੱਥੀਆਂ ਨੇ, ਉਹ ਕਹਿੰਦੇ ਫਿਰ ਪੱਗਾਂ ਦੇ ਕਿਹੜਾ ਕਿੱਲ ਲੱਗੇ ਨੇ, ਲੱਥਦੀਆਂ ਵੀ ਨੇ, ਵੱਜਦੀਆਂ ਵੀ ਨੇ ਤੇ ਲੱਥਦੀਆਂ ਵੀ ਨੇ। ਮੈਂ ਚਾਹੂੰਗਾ ਕਿ ਲੱਖ ਦੀ ਲਾਹਨਤ ਹੈ ਐਮਐਲਏ ਸਾਹਿਬ ਤੁਹਾਡੇ ਇਸ ਬਿਆਨ ਦੇ ਉੱਪਰ। ਪੱਗਾਂ ਦਾ ਮੁੱਲ ਤੁਹਾਨੂੰ ਪਤਾ ਕੀ ਹੈ? ਜਾਂ ਫਿਰ ਵਿਧਾਇਕੀ ਦੇ ਹੰਕਾਰ ਦੇ ਵਿੱਚ, ਵਿਧਾਇਕੀ ਦੇ ਗਰੂਰ ਦੇ ਵਿੱਚ, ਵਿਧਾਇਕੀ ਵਾਲੇ ਧੌਣ ਦੇ ਕਿੱਲੇ ਦੇ ਵਿੱਚ ਹੀ ਐਸਾ ਤੁਸੀਂ ਬਿਆਨ ਜਿਹੜਾ ਹੈਗਾ ਉਹ ਦੇ ਗਏ। ਤੁਸੀਂ ਕਿੱਥੇ ਤਾਂ ਗੱਲ ਇੱਥੇ ਤੁਸੀਂ ਪੱਗਾਂ ਬਚਾਉਣ ਦੀ ਕਰਨੀ ਸੀ, ਕਿੱਥੇ ਤਾਂ ਗੱਲ ਤੁਸੀਂ ਇੱਥੇ ਮਤਲਬ ਸਹੀ ਤਰੀਕੇ ਨਾਲ ਇਲੈਕਸ਼ਨ ਦੀ ਕਰਨੀ ਸੀ, ਤੁਸੀਂ ਗੱਲ ਕੀ ਕਰਦੇ ਹੋ? ਮਤਲਬ ਉਹਦੇ ਵਿੱਚ ਇੱਕ ਤੁਹਾਡੀ ਗੁੰਡਾਗਰਦੀ ਦੀ ਭਾਵਨਾ ਸਾਫ਼ ਤੌਰ ਤੇ ਦਿਖ ਰਹੀ ਹੈ। ਤਾਂ ਮੈਂ ਕਹਿਣਾ ਕਿ ਹੁਣ ਐਸੇ ਬਿਆਨ ਦੇ ਉੱਪਰ ਕੀ ਆਮ ਆਦਮੀ ਪਾਰਟੀ ਵਾਲੇ, ਸੱਤਾਧਿਰ ਪਾਰਟੀ ਵਾਲੇ ਆਪਦਿਆਂ ਦੇ ਉੱਪਰ ਕਰਨਗੇ ਕਾਰਵਾਈ? ਜਿਵੇਂ ਤੁਸੀਂ ਕਹਿੰਦੇ ਹੋ ਕਿ ਗੁੰਡਾਗਰਦੀ ਕਰਦੇ ਆਏ ਆ ਇਹ ਕਾਂਗਰਸੀ ਜਿਹੜੇ ਆ, ਇਹਨਾਂ ਨੂੰ ਇਹ ਗੁੰਡਾਗਰਦੀ ਕਰਦੇ ਆਏ ਆ, ਪਰ ਮੈਂ ਸਾਰੇ ਲੋਟ ਕਰ ਲੈਣੇ ਆ, ਮੈਂ ਗੁੰਡਾਗਰਦੀ ਨਹੀਂ ਕਰਨ ਦੇਣੀ। ਯਾਰ ਮੰਨਦੇ ਆ ਕਿ ਪਿਛਲੇ ਸਮੇਂ 'ਚ ਗੁੰਡਾਗਰਦੀ ਕਰਦੇ ਰਹੇ ਹੋਣਗੇ, ਪਰ ਗੁੰਡਾਗਰਦੀ ਕਰਦੇ ਆ ਤਾਂ ਫਿਰ ਭਾਈ ਤੁਹਾਡੇ ਹੱਥ ਦੇ ਵਿੱਚ ਪ੍ਰਸ਼ਾਸਨ ਹੈ, ਪ੍ਰਸ਼ਾਸਨ ਕਿਹੜੀ ਗੱਲੋਂ ਆ? ਜਾਂ ਫਿਰ ਤੁਸੀਂ ਜਿਹੜਾ ਕੋਈ ਤੁਹਾਨੂੰ ਲੱਗਦਾ ਗੁੰਡਾਗਰਦੀ ਕਰੇ ਆਪ ਫੜ ਲਓ, ਆਪ ਢਾਲੋ, ਆਪ ਕੁੱਟ ਦੋ, ਆਪ ਪੱਗਾਂ ਲਾ ਦੋ, ਇਹ ਕਿਹੜੀ ਕਾਨੂੰਨ ਦੀ ਕਿਤਾਬ ਦੇ ਵਿੱਚ ਲਿਖਿਆ? ਤੇ ਭਾਈ ਪ੍ਰਸ਼ਾਸਨ ਤੁਹਾਡੇ ਹੱਥ ਦੇ ਵਿੱਚ ਆ। ਜੇ ਜਾਂ ਫਿਰ ਹਜੇ ਵੀ ਇਹ ਮੰਨੀਏ ਕਿ ਤੁਸੀਂ ਵਿਧਾਇਕ ਹੁੰਦੇ ਹੋ ਵੀ ਪ੍ਰਸ਼ਾਸਨ ਤੁਹਾਡੀ ਨਹੀਂ ਮੰਨਦਾ, ਤੇ ਜੇ ਹਾਲੇ ਵੀ ਪ੍ਰਸ਼ਾਸਨ ਤੁਹਾਡੀ ਨਹੀਂ ਮੰਨਦਾ, ਫਿਰ ਭਾਈ ਤੁਹਾਡੀ ਐਸੀ ਵਿਧਾਇਕੀ ਦਾ ਕੀ ਫਾਇਦਾ? ਤੇ ਉੱਤੋਂ ਬਿਆਨ ਤੁਸੀਂ ਕੈਸੇ ਕੈਸੇ ਦਿੰਦੇ ਹੋ ਕਿ ਯਾਰ ਪੱਗਾਂ ਦੇ ਕਿਹੜਾ ਕਿੱਲ ਲੱਗੇ ਨੇ, ਵੱਜਦੀਆਂ ਵੀ ਨੇ ਤੇ ਲੱਥਦੀਆਂ ਵੀ ਨੇ। ਤਾਂ ਭਾਈ ਇਹ ਪੱਗ ਮਿਲੀ ਕਿਵੇਂ ਆ, ਦਸਤਾਰ ਮਿਲੀ ਕਿਵੇਂ ਆ? ਪਹਿਲਾਂ ਉਹ ਇਤਿਹਾਸ ਤੇ ਝਾਤ ਮਾਰ ਲਓ, ਔਰ ਜੇ ਨਹੀਂ ਇਤਿਹਾਸ ਤੇ ਝਾਤ ਮਾਰਨੀ ਤਾਂ ਕਿਸੇ ਇਤਿਹਾਸਕਾਰ ਦੇ ਕੋਲੋਂ ਜਾ ਕੇ ਪੁੱਛ ਲਓ, ਫਿਰ ਤੁਹਾਨੂੰ ਪਤਾ ਲੱਗੂਗਾ ਪੱਗ ਮਿਲੀ ਕਿਵੇਂ ਆ। ਜਿਹੜਾ ਤੁਸੀਂ ਬਿਆਨ ਜਿਹੜਾ ਹੈਗਾ ਉਹ ਦਿੱਤਾ ਆ, ਐਸੇ ਐਸੇ ਵਿਧਾਇਕ, ਐਸੇ ਲੋਕ ਜਿਹੜੀ ਹੈਗੇ ਯਾਰ ਲੀਡ ਕਰਨਗੇ ਹਲਕਿਆਂ ਨੂੰ, ਜਿੰਨਾ ਜਿਹੜੇ ਸੋਚ ਜਿਹੜੀ ਆ, ਕਿਉਂਕਿ ਬੋਲਾਂ ਦੇ ਵਿੱਚੋਂ ਨਾ ਸੋਚ ਝਲਕਦੀ ਹੁੰਦੀ ਆ। ਤਾਂ ਫਿਰ ਵਿਧਾਇਕ ਸਾਹਿਬ ਦੇ ਬੋਲ ਨੇ, ਕੀ ਕੀ ਸੋਚ ਆ ਵਿਧਾਇਕ ਸਾਹਿਬ ਦੀ ਬਈ? ਪੱਗ ਨੂੰ ਲੈ ਕੇ ਤੁਹਾਡੀ ਕੀ ਸੋਚ ਆ ਬਈ? ਤੁਹਾਨੂੰ ਕਿਸੇ ਦੀ ਪੱਗ ਲੱਥੇ ਤੁਹਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ, ਕੋਈ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਉਹ ਯਾਰ ਪੱਗ ਇੱਜ਼ਤ ਹੁੰਦੀ ਆ, ਤੇ ਫਿਰ ਕਿਸੇ ਦੀ ਇੱਜ਼ਤ ਲੱਥੇ ਤੁਹਾਨੂੰ ਫਰਕ ਨਹੀਂ ਪੈਂਦਾ, ਤੁਹਾਨੂੰ ਪਰਵਾਹ ਨਹੀਂ?
ਜਿਹੜੇ ਵਿਅਕਤੀ ਦੀ ਕੁੱਟਮਾਰ ਹੋਈ ਹੈ, ਜਿਹੜੇ ਵਿਅਕਤੀ ਦੀ ਪੱਗ ਲਾਹੀ ਗਈ ਹੈ, ਉਸ ਦਾ ਖੁਦ ਦਾ ਬਿਆਨ ਹੈ ਕਿ ਪੁਲਿਸ ਦੇ ਸਾਹਮਣੇ ਮੇਰੇ ਨਾਲ ਕੁੱਟਮਾਰ ਹੋਈ ਹੈ।
ਹਾਂ, ਮਤਲਬ ਮੈਂ ਤਾਂ ਉਹੀ ਗੱਲ ਕਰਦਾ ਨਾ ਯਾਰ ਕਿ ਦੇਖੋ ਉਹ ਜਦੋਂ ਇਹਦੇ ਤੇ ਗੁਰਦੀਪ ਰੰਧਾਵਾ ਹੋਰਾਂ ਨੂੰ ਪੁੱਛਿਆ ਗਿਆ, ਰੰਧਾਵਾ ਸਾਹਿਬ ਕੀ ਕਹਿੰਦੇ ਨੇ? ਰੰਧਾਵਾ ਸਾਹਿਬ ਕਹਿੰਦੇ ਨੇ ਕਿ ਕਾਂਗਰਸੀਆਂ ਤੇ ਤੰਜ ਕੱਸਦੇ ਨਜ਼ਰ ਆਉਂਦੇ ਨੇ। ਉਸ ਤੋਂ ਬਾਅਦ ਸੁਖਜਿੰਦਰ ਰੰਧਾਵਾ ਹੋਰਾਂ ਦੇ ਸੁਪੁੱਤਰ ਜਿਹੜੇ ਉਹ ਵੀ ਉੱਥੇ ਜਾਂਦੇ ਨੇ, ਉਹ ਵੀ ਕਾਫੀ ਬੜਕਾ ਮਾਰਦੇ ਨਜ਼ਰ ਆਉਂਦੇ ਨੇ। ਰੰਧਾਵਾ ਸਾਹਿਬ ਕਹਿੰਦੇ ਨੇ ਕਿ ਇਹ ਕਾਂਗਰਸੀਆਂ ਨੂੰ ਗੁੰਡਾਗਰਦੀ ਕਰਨ ਦੀ ਆਦਤ ਪਈ ਹੋਈ ਆ, ਇਹਨਾਂ ਨੂੰ ਆਏ ਸੀ ਵੀ ਅਸੀਂ ਆਈਂ ਗੁੰਡਾਗਰਦੀ ਕਰ ਲਾਂਗੇ। ਤਾਂ ਫਿਰ ਭਾਈ ਤੁਸੀਂ ਕਹਿੰਦੇ ਹੋ ਕਿ ਉਹ ਗੁੰਡਾਗਰਦੀ ਕਰਦੇ ਨੇ, ਤੁਸੀਂ ਕਹਿੰਦੇ ਹੋ ਆਪਦੇ ਸ਼ਬਦਾਂ ਦੇ ਵਿੱਚ ਕਿ ਉਹ ਗੁੰਡੇ ਨੇ, ਤੇ ਜੇ ਭਾਈ ਉਹ ਗੁੰਡਾਗਰਦੀ ਕਰਦੇ ਨੇ ਫਿਰ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ? ਉਹ ਤਾਂ ਤੁਸੀਂ MLA ਹੋ, ਤਾਂ ਤੁਹਾਡੀ ਪਾਰਟੀ ਸੱਤਾ ਦੇ ਵਿੱਚ ਆ, ਤੇ ਫਿਰ ਪੁਲਿਸ ਪ੍ਰਸ਼ਾਸਨ ਜੇ ਉਹ ਗੁੰਡਾਗਰਦੀ ਕਰ ਰਹੇ ਨੇ ਫਿਰ ਪੁਲਿਸ ਪ੍ਰਸ਼ਾਸਨ ਖੜਾ ਦੇਖੀ ਜਾਂਦਾ ਯਾਰ। ਫਿਰ ਪੁਲਿਸ ਪ੍ਰਸ਼ਾਸਨ ਕੀ ਕਰ, ਤੁਸੀਂ ਕਹਿੰਦੇ ਹੋ ਗੁੰਡਾਗਰਦੀ ਕਰ ਰਹੇ ਨੇ, ਫਿਰ ਪੁਲਿਸ ਪ੍ਰਸ਼ਾਸਨ ਖੜਾ ਕੀ ਕਰਦਾ ਭਾਈ? ਤੁਸੀਂ ਵਿਧਾਇਕ ਹੋ, ਤੁਸੀਂ ਇੰਸਟਰਕਸ਼ਨ ਦਿਓ, ਤੁਸੀਂ ਕਹੋ ਪੁਲਿਸ ਨੂੰ ਕਿ ਭਾਈ ਆਹ ਕੀ ਹੋਈ ਜਾਂਦਾ, ਨਾ ਕਿ ਤੁਸੀਂ ਇਹ ਕਹੋ ਕਿ ਪੱਗਾਂ ਦੇ ਵਿੱਚ ਕਿਹੜਾ ਕਿੱਲ ਲੱਗੇ ਹੁੰਦੇ ਨੇ, ਇਹ ਲੈਂਦੀਆਂ ਵੀ ਨਹੀਂ ਤੇ ਵੱਜਦੀਆਂ ਵੀ ਨੇ। ਕਮਾਲ ਦੀ ਗੱਲ ਆ ਯਾਰ। ਤੁਹਾਨੂੰ ਲੱਗਦਾ ਐਕਸਪੈਕਟ ਕਰ ਸਕਦੇ ਆ ਇੱਕ ਵਿਧਾਇਕ ਤੋਂ, ਖਾਸ ਕਰ ਉਸ ਪਾਰਟੀ ਦੇ ਵਿਧਾਇਕ ਤੋਂ ਜਿਹੜੀ ਪਾਰਟੀ ਕਹਿੰਦੀ ਹੈ ਕਿ ਅਸੀਂ ਸ਼ਹੀਦਾਂ ਦੇ ਵਾਰਸ ਹਾਂ, ਜਿਹੜੀ ਪਾਰਟੀ ਸ਼ਹੀਦਾਂ ਵਾਲੀ ਪੱਗ ਆਪਦੇ ਸਿਰ ਤੇ ਸਜਾਉਂਦੀ ਆ, ਉਸ ਪਾਰਟੀ ਦੇ ਵਿਧਾਇਕ ਤੋਂ ਇਹ ਗੱਲਾਂ ਐਕਸਪੈਕਟ ਕੀਤੀਆਂ ਜਾ ਸਕਦੀਆਂ? ਇਹ ਗੱਲਾਂ ਐਕਸਪੈਕਟ ਨਹੀਂ ਕੀਤੀਆਂ ਜਾ ਸਕਦੀਆਂ। ਮਤਲਬ ਸਵਾਲ ਤਾਂ ਇਹ ਨੇ, ਮਤਲਬ ਕਿਤੇ ਕਿਸੇ ਜਗ੍ਹਾ ਦੇ ਉੱਪਰ ਕੋਈ ਕਾਗਜ਼ ਲੈ ਕੇ ਭੱਜ ਰਿਹਾ, ਕਿਸੇ ਜਗ੍ਹਾ ਦੇ ਉੱਪਰ ਕਾਗਜ਼ ਪਾੜੇ ਜਾ ਰਹੇ ਨੇ, ਕਿਸੇ ਜਗ੍ਹਾ ਦੇ ਉੱਪਰ ਲੋਕਾਂ ਦੀਆਂ ਪੱਗਾਂ ਲੱਥ ਰਹੀਆਂ ਨੇ, ਕਿਸੇ ਜਗ੍ਹਾ ਦੇ ਉੱਪਰ ਕੁੱਟਮਾਰ ਹੋ ਰਹੀ ਆ, ਤਾਂ ਤੁਹਾਨੂੰ ਨਹੀਂ ਕਿਤੇ ਲੱਗਦਾ ਕਿ ਮਨੀਸ਼ ਸਿਸੋਦੀਆ ਵਾਲੇ ਉਹ ਬਿਆਨ ਯਾਦ ਕਰੋ, ਸਾਮ ਦਾਮ ਦੰਡ ਭੇਦ, ਜੋ ਕੁਝ ਵੀ ਕਰਨਾ ਪਵੇ, ਹਾਲਾਂਕਿ ਉਹ 27 ਦੀ ਇਲੈਕਸ਼ਨ 'ਚ ਕਹਿੰਦੇ ਸੀ, ਤੁਹਾਨੂੰ ਨਹੀਂ ਲੱਗਦਾ ਕਿ ਉਹ ਚੀਜ਼ਾਂ ਕਿਤੇ ਨਾ ਕਿਤੇ ਸੱਚ ਹੋਣੀਆਂ ਸ਼ੁਰੂ ਹੋ ਗਈਆਂ ਜਿਹੜੀਆਂ ਮਨੀਸ਼ ਸਿਸੋਦੀਆ ਹੋਰਾਂ ਨੇ ਕਿਸੇ ਵੇਲੇ ਆਪਦੇ ਵਰਕਰਾਂ ਨੂੰ ਇੱਕ ਸਟੇਜ ਤੋਂ ਕਹੀਆਂ ਸੀ, ਸਾਹਮਣੇ ਮੁੱਖ ਮੰਤਰੀ ਸਾਹਿਬ ਬੈਠੇ ਸੀ, ਤੁਹਾਨੂੰ ਨਹੀਂ ਲੱਗਦਾ ਕਿ ਉਹ ਗੱਲਾਂ ਸੱਚ ਹੋ ਗਈਆਂ?
ਸਾਮ ਦਾ
ਤਾਂ ਹੁਣ ਫਿਰ ਪੰਜਾਬੀ ਤਾਂ ਭਾਈ ਉਹਨਾਂ ਬਿਆਨਾਂ ਨਾਲ ਤੁਹਾਡੇ ਨਾਲ ਮੇਲ ਕੇ ਦੇਖਣਗੇ ਹੀ ਕਿ ਤੁਹਾਡੇ ਮਨੀਸ਼ ਸਿਸੋਦੀਆ ਸਾਹਿਬ ਸਾਮ ਦਾਮ ਦੰਡ ਭੇਦ ਕਹਿੰਦੇ ਜੋ ਵੀ ਕਰਨਾ ਪਵੇ, ਜੋ ਵੀ ਕਰਨਾ ਪਵੇ ਉਹ ਕਰੋ। ਵਧਾ ਚੋਣਾਂ ਦੇ ਵਿੱਚ 2027 ਦੀਆਂ ਦੇ ਵਿੱਚ ਕਿਤੇ ਇਹ ਤਾਂ ਨਹੀਂ ਕਿ ਉਹ ਇੰਸਟਰਕਸ਼ਨ ਦਿੱਤੀਆਂ ਹੋਈਆਂ ਹੁਣ ਅਜਮਾ ਰਹੇ ਨੇ, ਹੁਣ ਉਹ ਇੰਸਟਰਕਸ਼ਨਾਂ ਦੇ ਉੱਪਰ ਕੰਮ ਜਿਹੜਾ ਹੋ ਰਿਹਾ ਕਿ ਭਾਈ ਤੁਸੀਂ ਸਾਨੂੰ ਦਿਖਾਓ ਤਾਂ ਸਹੀ ਬਲਾਕ ਸੰਮਤੀ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਐਸੀਆਂ ਚੀਜ਼ਾਂ ਕਰਕੇ ਜਿਹੜੀਆਂ ਦੇ ਨਾਲ ਅਸੀਂ ਕਿਵੇਂ ਚੋਣਾਂ ਜਿਹੜੀਆਂ ਜਿੱਤ ਸਕਦੇ ਹਾਂ। ਮਤਲਬ ਜਿਵੇਂ ਆਪਾਂ ਗੱਲ ਕਰਦੇ ਹਾਂ, ਮੁੱਖ ਮੰਤਰੀ ਸਾਹਿਬ ਹਰ ਸਟੇਜ ਤੋਂ ਗੱਲ ਕਰਦੇ ਨੇ ਕਿ ਸਾਡੀ ਪਾਰਟੀ ਨੇ ਆਹ ਕੰਮ ਕੀਤਾ, ਸਾਡੀ ਪਾਰਟੀ ਨੇ ਆਹ ਕੰਮ ਕੀਤਾ, ਅਸੀਂ ਆਹ ਕੀਤਾ, ਅਸੀਂ ਕਹਿਣੇ ਆ ਤੁਹਾਡੀ ਗੱਲ ਮੰਨ ਲੈਂਦੇ ਹਾਂ, ਜੋ ਤੁਸੀਂ ਇਸ਼ਤਿਹਾਰਾਂ ਦੇ ਵਿੱਚ ਕਹਿੰਦੇ ਹੋ ਉਹ ਮੰਨ ਲੈਂਦੇ ਹਾਂ, ਜੋ ਤੁਹਾਡੇ ਵਿਧਾਇਕ ਕਹਿੰਦੇ ਨੇ ਉਹ ਮੰਨ ਲੈਂਦੇ ਹਾਂ, ਜੋ ਤੁਸੀਂ ਕਹਿੰਦੇ ਹੋ ਮੰਨ ਲੈਂਦੇ। ਤੁਸੀਂ ਬਹੁਤ ਕੰਮ ਕੀਤੇ, ਬਹੁਤ ਜ਼ਿਆਦਾ ਕੰਮ ਜਿਹੜੇ ਉਹ ਤੁਸੀਂ ਕੀਤੇ ਆ, ਪਰ ਫਿਰ ਇੱਕ ਵਾਰੀ ਹਿੱਕ ਥਾਪੜ ਕੇ ਖੁਦ ਹੀ ਕਹਿ ਦਿੰਦੇ ਕਿ ਭਾਈ ਮੁੱਖ ਮੰਤਰੀ ਸਾਹਿਬ ਕਹਿ ਦਿੰਦੇ ਕਿ ਪਿਛਲੀਆਂ ਜ਼ਿਲ੍ਹਾ ਪ੍ਰੀਸ਼ਦਾਂ ਦੇ ਵਿੱਚ, ਬਲਾਕ ਸੰਮਤੀਆਂ ਦੇ ਵਿੱਚ ਪਿਛਲੀਆਂ ਪਾਰਟੀਆਂ ਦੀਆਂ ਸੱਤਾ ਦੇ ਵਿੱਚ ਜੋ ਤੁਸੀਂ ਕਹਿੰਦੇ ਹੋ ਕਿ ਬਹੁਤ ਕੁਝ ਐਸਾ ਜਿਹੜਾ ਹੈਗਾ ਹੁੰਦਾ ਰਿਹਾ ਗੁੰਡਾਗਰਦੀ, ਜਿਵੇਂ ਤੁਹਾਡੇ ਵਿਧਾਇਕ ਕਹਿੰਦੇ ਨੇ, ਤਾਂ ਫਿਰ ਤੁਸੀਂ ਹਿੱਕ ਥਾਪੜ ਕੇ ਕਰੀ ਕਹਿ ਤਾਂ ਦਿੰਦੇ ਨਾਮਜ਼ਦਗੀ ਪੱਤਰ ਜਦੋਂ ਭਰਨੇ ਸੀ ਉਸ ਤੋਂ ਪਹਿਲਾਂ ਇੱਕ ਵਾਰੀ ਹਿੱਕ ਥਾਪੜ ਕੇ ਜਿਹੜਾ ਉਹ ਕਹਿ ਦਿੰਦੇ ਕਿ ਭਾਈ ਕੋਈ ਵੀ ਕਿਸੇ ਦੇ ਨਾਲ ਧੱਕਾ ਨਹੀਂ ਹੋਣਾ, ਕਿਸੇ ਦੇ ਕਾਗਜ਼ ਤੱਕ ਜਿਹੜੇ ਆ ਉਹ ਨਹੀਂ ਪਾੜੇ ਜਾਣੇ, ਕਿਸੇ ਦੇ ਨਾਲ ਇਹ ਵਿਤਕਰਾ ਨਹੀਂ ਹੋਣਾ, ਤੁਸੀਂ ਸੱਤਾ ਧਿਰ ਤੋਂ ਹੋ ਜਾਂ ਨਹੀਂ ਹੋ, ਕਿਸੇ ਦੇ ਕਾਗਜ਼ ਲੈ ਕੇ ਕੋਈ ਨਹੀਂ ਭੱਜੂਗਾ। ਫਿਰ ਮੰਨ ਲੈਂਦੇ ਕਿ ਪੰਜਾਬ ਨੂੰ ਐਸਾ ਮੁੱਖ ਮੰਤਰੀ ਮਿਲਿਆ ਕਿ ਜਿਹੜੇ ਨੇ ਯਾਰ ਬਹੁਤ ਚੰਗੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਜਿਹੜੇ ਹੈਗੇ ਆ ਉਹ ਕਰਵਾਇਆ। ਪਰ ਇੱਥੇ ਤਾਂ ਭਾਈ ਹੁਣ ਇੱਕ BDPO madam ਦੀ ਪਿੱਛੇ ਜੇ ਵੀਡੀਓ ਨਹੀਂ ਵਾਇਰਲ ਹੋਈ ਸੀ, ਉਹ ਕਹਿੰਦੇ ਸੀ ਕਿ ਉਹ ਇਹ ਲੱਗ ਰਿਹਾ ਸੀ ਕਿ ਜਿਵੇਂ ਸੱਤਾ ਧਾਰੀ ਦੇ ਪੱਖ ਦੇ ਵਿੱਚ ਬੈਠ ਕੇ ਸੱਤਾਧਾਰੀ ਦਾ ਪੱਖ ਪੂਰਦੇ ਨਜ਼ਰ ਆਉਂਦੇ ਨੇ, ਕਹਿੰਦੇ ਨੇ ਕਿ ਇਹਨਾਂ ਨੂੰ ਤਾਂ ਜਿਹੜਾ ਹੈਗਾ ਉਮੀਦਵਾਰ ਹੀ ਨਹੀਂ ਮਿਲ ਰਹੇ। ਉਹ ਭਾਈ BDPO ਦਾ ਕੰਮ ਇਹ ਹੁੰਦਾ ਕਿ ਉਹ ਦੇਖੇ ਕਿ ਉਮੀਦਵਾਰ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ। ਤੁਸੀਂ ਆਪਦੀ ਡਿਊਟੀ ਆ, ਤੁਸੀਂ ਆਪਦੀ ਡਿਊਟੀ ਸਾਂਭੋ। ਤੁਹਾਨੂੰ ਕਿਹੜੀ ਪਾਰਟੀ ਦਾ ਬੰਦਾ ਇਲੈਕਸ਼ਨ ਲੜ ਰਿਹਾ, ਕਿਹੜੀ ਪਾਰਟੀ ਵੱਲੋਂ ਲੜ ਰਿਹਾ, ਕਿਹੜੀ ਪਾਰਟੀ ਨੂੰ ਉਮੀਦਵਾਰ ਨਹੀਂ ਮਿਲ ਰਿਹਾ, ਤੁਸੀਂ ਕੌਣ ਹੋ ਭਾਈ ਇਹ ਤੇ ਤੰਜ ਕੱਸਣ ਵਾਲੇ? ਤੁਸੀਂ ਤਾਂ ਆਫੀਸਰ ਹੋ ਨਾ, ਸਭ ਦੇ ਸਾਂਝੇ ਹੋ ਨਾ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ ਭਾਜਪਾ ਵਾਲਾ, ਚਾਹੇ ਕੋਈ ਆਜ਼ਾਦ ਆ, ਕੋਈ ਆ, ਸਭ ਦੇ ਸਾਂਝੇ ਹੋ ਨਾ। ਤਾਂ ਫਿਰ ਤੁਸੀਂ ਇੱਕ ਪਾਰਟੀ ਦਾ ਪੱਖ ਕਿਉਂ ਪੂਰ ਰਹੇ ਹੋ? ਤੁਸੀਂ ਇੱਕ ਪਾਰਟੀ ਦੇ ਪੱਖ ਦੇ ਵਿੱਚ ਖੜਦੇ ਜਿਹੜੇ ਆ ਕਿਉਂ ਨਜ਼ਰ ਆ ਰਹੇ ਹੋ? ਵੱਡੇ ਸਵਾਲੀਆ ਚਿੰਨ੍ਹ ਖੜੇ ਹੁੰਦੇ ਨੇ ਨਾ, ਵੱਡੇ ਸਵਾਲ ਨੇ ਨਾ। ਮੈਂ ਤਾਂ ਕਹਿਣਾ ਕਿ ਉਹਨਾਂ ਵਿਧਾਇਕਾਂ ਨੂੰ, ਉਹਨਾਂ MLA ਨੂੰ ਜਿਨ੍ਹਾਂ ਦੇ ਹਲਕੇ ਦੇ ਵਿੱਚ ਬਹੁਤ ਸਹੀ ਤਰੀਕੇ ਦੇ ਨਾਲ ਨਾਮਜ਼ਦਗੀ ਪੱਤਰ ਦਾਖਲ ਹੋਏ ਨੇ, ਜਿੱਥੇ ਮਤਲਬ ਕੁਝ ਵੀ ਨਹੀਂ ਹੋਇਆ, ਬਹੁਤ ਸ਼ਾਂਤਮਈ ਤਰੀਕੇ ਨਾਲ ਜਿਵੇਂ ਅਸਲ ਦੇ ਵਿੱਚ ਹੋਣੇ ਚਾਹੀਦੇ ਉਵੇਂ ਹੋਏ ਨੇ, ਮੈਂ ਤਾਂ ਕਹਿਣਾ ਯਾਰ ਸਲੂਟ ਦੇ ਹੱਕਦਾਰ ਨੇ। ਉਹਨਾਂ ਨੇ ਕਿਹਾ, ਜਿਵੇਂ ਹੁਣ ਬਨਾਲੀ ਸਾਹਿਬ ਨੇ ਤਾਂ ਪੋਸਟ ਹੀ ਪਾਤੀ, ਕਹਿ ਹੀ ਦਿੱਤਾ ਕਿ ਯਾਰ ਕਿਸੇ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਧੱਕਾ ਮੁੱਕੀ ਨਹੀਂ ਹੋਊਗੀ, ਕਿਸੇ ਤਰ੍ਹਾਂ ਦੇ ਕਿਸੇ ਧੱਕਾਸ਼ਾਹੀ ਨੂੰ। ਤੇ ਉਹਦਾ ਹਲਕੇ ਦਾ ਜਿਹੜਾ ਲੀਡ ਕਰ ਰਿਹਾ ਹਲਕੇ ਨੂੰ, ਵਿਧਾਇਕ, MLA, ਹਲਕੇ ਦਾ ਕਰਤਾ ਧਰਤਾ, ਇਹ ਕਹਿ ਦੇ, ਤੁਹਾਨੂੰ ਲੱਗਦਾ ਫਿਰ ਉਸ ਹਲਕੇ ਦੇ ਵਿੱਚ ਪੁਲਿਸ ਦੀ ਕੀ ਜ਼ਰੂਰਤ ਆ ਕਿ ਭਾਈ ਕਿਸੇ ਨਾਲ ਧੱਕਾ ਸ਼ਾਹੀ ਕਰਵਾ ਜਾਵੇ, ਜਾਂ ਫਿਰ ਆਪਦੇ ਕਿਸੇ ਪਾਰਟੀ ਦੇ ਵਰਕਰਾਂ ਦੀ ਕੀ ਜ਼ਰੂਰਤ ਆ ਕਿ ਇਹਦੇ ਨਾਲ ਧੱਕਾ ਮੁੱਕੀ ਜਿਹੜੀ ਹੈਗੀ ਉਹ ਕਰਵਾ ਜਾਵੇ, ਤੁਹਾਨੂੰ ਲੱਗਦਾ? ਤੇ ਫਿਰ ਭਾਈ ਜੇ ਫਿਰ ਇਹ ਵੀ ਦੇਖੋ, ਜੇ ਹੋਰ ਨਾ ਪੰਜਾਬ ਦੇ ਹੋਰਨਾਂ ਹਲਕਿਆਂ ਦੇ ਵਿੱਚ ਇਹ ਗੱਲਾਂ ਇਹ ਚੀਜ਼ਾਂ ਹੋ ਸਕਦੀਆਂ ਨੇ, ਸ਼ਾਂਤਮਈ ਤਰੀਕੇ ਦੇ ਨਾਲ ਨਾਮਜ਼ਦਗੀ ਪੱਤਰ ਭਰੇ ਜਾ ਸਕਦੇ ਨੇ, ਤਾਂ ਫਿਰ ਇੰਨਾ ਤੋਂ ਕੁਛ ਹਲਕਿਆਂ ਦੇ ਵਿੱਚ ਐਸੀ ਕੀ 605 ਮੱਚ ਗਈ, ਇੰਨਾ ਕੁਛ ਹਲਕਿਆਂ ਦੇ ਵਿੱਚ ਐਸੇ ਭਾਈ ਵਿਧਾਇਕਾਂ ਦਾ ਕੀ ਰੰਗੀ ਰੌਲਾ ਜਿਹੜਾ ਹੈਗਾ ਉਹ ਹੈਗਾ ਕਿ ਜਿਹਨੂੰ ਸ਼ਾਂਤਮਈ ਤਰੀਕੇ ਦੇ ਨਾਲ ਕੰਮ ਨਹੀਂ ਕਰਨ ਦਿੱਤਾ ਗਿਆ। ਤਾਂ ਜਿਵੇਂ ਮੈਂ ਗੱਲ ਕਰੀਏ ਕਿ ਜਾਂਦੇ ਜਾਂਦੇ ਕਿ ਹੋਣਾ ਕੀ ਚਾਹੀਦਾ ਸੀ, ਪਹਿਲਾਂ ਵੀ ਦੱਸਿਆ ਕਿ ਹੋਣਾ ਤਾਂ ਇਹ ਚਾਹੀਦਾ ਸੀ ਕਿ ਸਹੀ ਤਰੀਕੇ ਦੇ ਨਾਲ ਨਾਮਜ਼ਦਗੀ ਪੱਤਰ ਦਾਖਲ ਹੁੰਦੇ, ਸਹੀ ਤਰੀਕੇ ਨਾਲ ਨਾਮਜ਼ਦਗੀ ਪੱਤਰ ਭਰੇ ਜਾਂਦੇ, ਇੱਕ ਐਗਜ਼ਾਮਪਲ ਸੈੱਟ ਹੁੰਦੀ ਕਿ ਆਹ ਦੇਖੋ ਇਹਨਾਂ ਨੇ ਕਰਕੇ ਦਿਖਾਇਆ, ਤਾਂ ਜੋ ਇਹ ਜਦ ਭਾਵੇਂ 27 ਸੱਤਾ ਚ ਰਹਿੰਦੇ ਭਾਵੇਂ ਨਾ ਰਹਿੰਦੇ, ਪਰ ਲੋਕ ਵੀ ਯਾਦ ਰੱਖਦੇ ਕਿ ਉਹਨਾਂ ਵੇਲੇ ਯਾਰ ਕੋਈ ਐਸਾ ਕੰਮ ਨਹੀਂ ਹੋਇਆ ਜਿਹੜਾ ਕੰਮ ਪਿਛਲਿਆਂ ਵੇਲੇ ਹੁੰਦਾ ਰਿਹਾ, ਕੋਈ ਕਾਗਜ਼ ਉਹਨਾਂ ਵੇਲੇ ਨਹੀਂ ਪਾੜੇ ਜਿਹੜਾ ਪਿਛਲਿਆਂ ਵੇਲੇ ਹੁੰਦਾ ਰਿਹਾ। ਹਾਲਾਂਕਿ MC ਦੇ ਇਲੈਕਸ਼ਨ ਹੋਏ ਜਦੋਂ ਜਿਹੜੇ ਹੈਗੇ ਨੇ ਪੰਚਾਇਤੀ ਚੋਣਾਂ ਹੋਈਆਂ, ਉਦੋਂ ਕਿੰਨਾ ਕੁਝ ਹੋਇਆ, ਬਹੁਤ ਕੁਝ ਦੇਖਣ ਨੂੰ ਮਿਲਿਆ। ਤੇ ਅਕਸਰ ਹੁਣ ਇੱਕ ਇਹ ਵੀ ਨੇ, ਸੱਤਾ ਧਿਰ ਤੇ ਸਵਾਲ ਕਿਉਂ ਖੜੇ ਹੁੰਦੇ ਨੇ? ਸੱਤਾ ਧਿਰ ਤੇ ਸਵਾਲ ਤਾਂ ਖੜੇ ਹੁੰਦੇ ਨੇ ਕਿਉਂਕਿ ਪਾਵਰ ਸੱਤਾ ਧਿਰ ਕੋਲੇ ਹੁੰਦੀ ਆ। ਹੁਣ ਭਾਈ ਇੱਥੇ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਧੱਕੇਸ਼ਾਹੀ ਅਕਾਲੀ ਦਲ ਕਰੂ, ਇੱਥੇ ਇਹ ਤਾਂ ਕਹਿ ਨਹੀਂ ਸਕਦੇ ਧੱਕੇਸ਼ਾਹੀ ਭਾਜਪਾ ਕਰੂ, ਇੱਥੇ ਇਹ ਤਾਂ ਕਹਿ ਨਹੀਂ ਸਕਦੇ ਧੱਕੇਸ਼ਾਹੀ ਕਾਂਗਰਸ ਕਰੂ। ਭਾਈ ਹੁਣ ਜਦੋਂ ਪਾਵਰ ਤੁਹਾਡੇ ਕੋਲੇ ਆ, ਫਿਰ ਧੱਕੇਸ਼ਾਹੀ ਦੇ ਇਲਜ਼ਾਮ ਤਾਂ ਤੁਹਾਡੇ ਤੇ ਹੀ ਲੱਗਣਗੇ, ਸੁਭਾਵਿਕ ਤੌਰ ਤੇ ਲੱਗਣਗੇ। ਤੇ ਨਹੀਂ ਤਾਂ ਫਿਰ ਤੁਸੀਂ, ਫਿਰ ਮੈਂ ਜਿਵੇਂ ਗੱਲ ਕਰੀ ਆ, ਮੁੱਖ ਮੰਤਰੀ ਸਾਹਿਬ ਨੇ ਜੇ ਇੰਸਟਰਕਸ਼ਨ ਦਿੱਤੀਆਂ ਹੁੰਦੀਆਂ ਕਿ ਭਾਈ ਕਿਤੇ ਵੀ ਜੇ ਕਿਤੇ ਕਾਗਜ਼ ਪਾੜੇ ਗਏ, ਐਸੀ ਧੱਕਾ ਮੁੱਕੀ ਜਾਂ ਕੁਝ ਵੀ ਹੋਇਆ, ਤਾਂ ਉਹਦੀ ਜ਼ਿੰਮੇਵਾਰ ਫਿਰ ਪੁਲਿਸ ਪ੍ਰਸ਼ਾਸਨ ਨੇ ਹੋਣਾ। ਤੁਹਾਨੂੰ ਲੱਗਦਾ ਫਿਰ ਬਈ ਕੁਝ ਵੀ ਹੋ ਸਕਦਾ, ਜਿਵੇਂ ਕਹਿੰਦੇ ਪੱਤਾ ਫਿਰ ਪੱਤਾ ਹਿੱਲ ਜਾਂ, ਤੁਹਾਨੂੰ ਲੱਗਦਾ ਜੇ ਐਸੀਆਂ ਇੰਸਟਰਕਸ਼ਨਸ ਹੁੰਦੀਆਂ? ਹੁਣ ਸੁਖਬੀਰ ਸਿੰਘ ਬਾਦਲ ਤਾਂ ਅੱਜ ਸਵੇਰੇ ਆਡੀਓ ਵਾਇਰਲ ਕਰਕੇ ਇਲਜ਼ਾਮ ਬਹੁਤ ਵੱਡੇ ਲਾ ਕੇ, ਹਾਲਾਂਕਿ ਉਸ ਤੋਂ ਬਾਅਦ ਕਹਿ ਦਿੱਤਾ ਕਿ ਭਾਈ ਪੁਲਿਸ ਕਹਿੰਦੀ ਹੈ ਇਹ ਤਾਂ AI ਦੇ ਨਾਲ ਬਣਾਈ ਹੋਈ ਆ, ਇਹਨਾਂ ਦੇ ਉੱਪਰ ਅਸੀਂ ਕਾਰਵਾਈ ਕਰਾਂਗੇ ਜਿਹੜੀ ਐਸੀ ਗਲਤ ਅਫਵਾਹ ਫੈਲਾ ਰਹੇ ਨੇ, ਮਿਸਲੀਡ ਕੀਤਾ ਜਾ ਰਿਹਾ। ਉਹ ਤਾਂ ਚਲੋ ਠੀਕ ਆ, ਪੁਲਿਸ ਦਾ ਪੱਖ ਆ ਜੋ ਪੁਲਿਸ ਕਹਿ ਰਹੀ ਹੈ, ਸੁਖਬੀਰ ਸਿੰਘ ਬਾਦਲ ਆਪਦਾ ਦਾਅਵਾ ਠੋਕਦੇ ਨਜ਼ਰ ਆਉਂਦੇ ਨੇ। ਪਰ ਤੁਹਾਨੂੰ ਲੱਗਦਾ ਜੇਕਰ ਚਾਹੁੰਦੀ ਪੰਜਾਬ ਸਰਕਾਰ ਤਾਂ ਪੰਜਾਬ ਦੇ ਵਿੱਚ ਅੱਜ ਆਹ ਮਾਹੌਲ ਹੁੰਦਾ, ਜਿਹੜਾ ਮਾਹੌਲ ਜਿਹੜਾ ਗਾ ਬਣਿਆ, ਰੋਕਿਆ ਗਿਆ, ਕਾਗਜ਼ ਫੜੇ ਗਏ, ਕੋਈ ਕਾਗਜ਼ ਲੈ ਕੇ ਕਿਸੇ ਦੇ ਭੱਜ ਰਿਹਾ, ਕੋਈ ਕੁਛ ਹੋ ਰਿਹਾ, ਕੋਈ ਕੁਛ ਹੋ ਰਿਹਾ, ਤਾਂ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀਆਂ ਜਿਹੜੀਆਂ ਚੀਜ਼ਾਂ ਉਸ ਆਡੀਓ ਦੇ ਵਿੱਚ ਦਰਸਾਈਆਂ ਗਈਆਂ, ਉਸ ਆਡੀਓ ਜਿਹੜਾ ਜੈਸਾ ਕੁਝ ਸੁਣਨ ਨੂੰ ਮਿਲਿਆ, ਕਾਗਜ਼ ਲੈ ਕੇ ਭੱਜਣਾ ਆ ਜਾਂ ਆਹ ਚੀਜ਼ ਹੋਣੀ ਆ ਐਦਾਂ ਉਦਾਂ, ਤੁਹਾਨੂੰ ਨਹੀਂ ਲੱਗਦਾ ਕਿ ਉਹ ਚੀਜ਼ਾਂ ਕਿਤੇ ਨਾ ਕਿਤੇ ਹੁੰਦੀਆਂ ਦਿਖਾਈ ਦਿੱਤੀਆਂ, ਹੁੰਦੀਆਂ ਨਜ਼ਰ ਆਈਆਂ? ਤਾਂ ਫਿਰ ਤੀਰ ਕਿੱਧਰ ਨੂੰ ਹੋ ਰਹੇ ਨੇ, ਸਵਾਲੀਆ ਚਿੰਨ੍ਹ ਕੀਹਤੇ ਖੜੇ ਹੋ ਰਹੇ ਨੇ? ਤਾਂ ਇਹ ਵੱਡੇ ਸਵਾਲ ਨੇ ਭਾਈ ਕਿ ਤੁਸੀਂ ਆਮ ਘਰਾਂ ਤੋਂ ਉੱਠ ਕੇ ਕਹਿ ਕੇ ਸੀ ਕਿ ਅਸੀਂ ਆਮ ਘਰਾਂ ਚੋਂ ਉੱਠ ਕੇ ਆਏ ਹਾਂ, ਆਮ ਘਰਾਂ ਵਰਗੀ ਸਿਆਸਤ ਕਰਾਂਗੇ, ਫਿਰ ਇਹ ਤਾਂ ਆਮ ਘਰਾਂ ਵਾਲੀ ਸਿਆਸਤ ਤਾਂ ਨਹੀਂ, ਇਹ ਤਾਂ ਉਹਨਾਂ ਸਿਆਸਤਦਾਨਾਂ ਵਾਲੀ, ਉਹਨਾਂ ਰਜਵਾੜਿਆਂ ਵਾਲੀ ਸਿਆਸਤ ਲੱਗਦੀ ਹੈ ਜਿਹੜੇ ਪਹਿਲਾਂ ਚ ਕਰਦੇ ਰਹੇ ਨੇ, ਜਿਹੜੇ ਹੁਣ ਕਰਦੇ ਰਹੇ ਨੇ। ਜੀ।
ਅਕਸਰ ਦੇਖਣ ਨੂੰ ਮਿਲਦਾ ਹੁੰਦਾ ਸੀ ਕਿ ਕਿਸੇ ਪਾਰਟੀ ਦੇ ਵੱਲੋਂ ਕੋਈ ਉਮੀਦਵਾਰ ਚੋਣ ਲੜਦਾ ਤਾਂ ਉਸ ਨੂੰ ਟਾਰਗੇਟ ਕੀਤਾ ਜਾਂਦਾ, ਪਰ ਸਮਾਣਾ ਦੇ ਵਿੱਚ ਜੋ ਦੇਖਣ ਨੂੰ ਮਿਲਿਆ ਕਿ ਇੱਕ ਆਜ਼ਾਦ ਉਮੀਦਵਾਰ ਜੋ ਪੱਤਰ ਭਰਨ ਦੇ ਲਈ ਆਉਂਦਾ, ਪਰ ਉਸ ਦੇ ਹੱਥੋਂ ਕਾਗਜ਼ ਖੋਹ ਕੇ ਭੱਜਦੇ ਬਣੇ। ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਹੁੰਦੇ ਸਨ ਕਿ ਜੇਕਰ ਅਸੀਂ ਕੰਮ ਕੀਤੇ ਨੇ, ਪਿੰਡਾਂ ਦੇ ਵਿੱਚ ਕੰਮ ਕੀਤੇ ਨੇ ਤਾਂ ਸਾਨੂੰ ਵੋਟਾਂ ਪਾ ਦਿਓ, ਜੇਕਰ ਕੰਮ ਨਹੀਂ ਕੀਤੇ ਤਾਂ ਸਾਨੂੰ ਵੋਟਾਂ ਨਾ ਪਾਇਓ। ਪਰ ਫਿਰ ਆਜ਼ਾਦ ਉਮੀਦਵਾਰਾਂ ਤੋਂ ਵੀ ਇਹ ਪੱਤਰ ਖੋਹ ਕੇ ਭੱਜਣ ਤਾਂ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਤਾਂ ਕਹਿਣਾ, ਮੈਂ ਇਹੀ ਤਾਂ ਗੱਲ ਕਰਦਾ ਨਾ ਯਾਰ ਕਿ ਹਿੱਕ ਥਾਪੜ ਕੇ ਕਹਿਣਾ ਚਾਹੀਦਾ ਸੀ, ਮੈਂ ਤਾਂ ਕਹਿਣਾ ਹਿੱਕ ਥਾਪੜ ਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ ਸੀ ਤੇ ਸਖਤ ਨਿਰਦੇਸ਼ ਵੀ ਦੇਣੇ ਚਾਹੀਦੇ ਸੀ ਪ੍ਰਸ਼ਾਸਨ ਨੂੰ ਕਿ ਖਬਰਦਾਰ ਜੇ ਐਸਾ ਕੁਝ ਹੋ ਗਿਆ ਮੇਰੇ ਪੰਜਾਬ, ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਨਾ ਕਿ ਮੈਂ ਇਕੱਲੇ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਥੋੜ੍ਹੀ ਨਾ, ਕਾਂਗਰਸੀ, ਅਕਾਲੀ ਦਲ, ਭਾਜਪਾ, ਜਿਹੜੇ ਮਰਜ਼ੀ ਆ ਕੰਮ ਕਰਵਾਓ ਯਾਰ, ਕਿਉਂਕਿ ਪੰਜਾਬ ਦੇ ਸਾਰੇ ਪੰਜਾਬ ਦੇ ਵਸਨੀਕ ਆ, ਹੁਣ ਕਿਹੜਾ ਕਿਹੜੀ ਪਾਰਟੀ ਨੂੰ ਸਪੋਰਟ ਕਰਦਾ ਉਹ ਤਾਂ ਯਾਰ ਅਗਲੇ ਦਾ ਆਪਣਾ ਅਧਿਕਾਰ ਆ, ਕਰੇ। ਜਿਹੜਾ ਕੋਈ ਕਾਂਗਰਸ ਨੂੰ ਕਰਦਾ, ਅਕਾਲੀ ਦਲ ਨੂੰ ਕਰਦਾ, ਭਾਜਪਾ ਨੂੰ ਕਰਦਾ, ਆਮ ਆਦਮੀ ਪਾਰਟੀ ਨੂੰ ਕਰਦਾ, ਕਰੇ ਸਪੋਰਟ। ਪਰ ਉਹ ਮੁੱਖ ਮੰਤਰੀ ਤਾਂ ਪੂਰੀ ਪੰਜਾਬ ਦੀ ਆਵਾਮ ਦੇ ਨੇ ਨਾ, ਪੂਰੇ ਪੰਜਾਬ ਦੇ ਮੁੱਖ ਮੰਤਰੀ ਨਾ, ਤਾਂ ਫਿਰ ਹਿੱਕ ਥਾਪੜ ਕੇ ਕਹਿ ਦਿੰਦੇ ਕਿ ਆਜ਼ਾਦ ਉਮੀਦ, ਜਿਵੇਂ ਤੁਸੀਂ ਗੱਲ ਕੀਤੀ ਆਜ਼ਾਦ ਉਮੀਦਵਾਰ ਤੋਂ ਕਾਗਜ਼ ਲੈ ਕੇ ਭੱਜਾ, ਕੋਈ ਮਰਜ਼ੀ ਹੋਵੇ ਯਾਰ, ਕਿ ਬਹੁਤ ਬਹੁਤ ਚੰਗੇ ਤਰੀਕੇ ਦੇ ਨਾਲ ਇਲੈਕਸ਼ਨ ਹੋਵੇ, ਕਿਸੇ ਤਰ੍ਹਾਂ ਦੀ ਧੱਕਾ ਮੁੱਕੀ ਨਾ ਹੋਵੇ। ਮੈਂ ਤਾਂ ਉਹੀ ਕਹਿ ਰਿਹਾ, ਤੁਹਾਨੂੰ ਲੱਗਦਾ ਫਿਰ ਕਿਸੇ ਤਰ੍ਹਾਂ ਦੀ ਧੱਕਾ ਮੁੱਕੀ ਹੋ ਜਾਂਦੀ ਜੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਥੱਪੜ ਕੇ ਕਿਹਾ ਹੁੰਦਾ? ਕਹਿਣਾ ਚਾਹੀਦਾ ਸੀ, ਐਗਜ਼ਾਮਪਲ ਸੈੱਟ ਕਰਨੀ ਚਾਹੀਦੀ ਸੀ, ਦਿਖਾਉਣਾ ਚਾਹੀਦਾ ਸੀ ਕਿ ਸਿਆਸਤ ਉਹ ਨਹੀਂ ਜੋ ਪਿਛਲੇ ਕਰਦੇ ਆਇਆ, ਸਿਆਸਤ ਆ ਵੀ ਹੁੰਦੀ ਆ। ਨਾਮਜ਼ਦਗੀ ਪੱਤਰ ਬਿਨਾਂ ਪਾੜੇ, ਨਾਮਜ਼ਦਗੀ ਪੱਤਰ ਜਿਹੜੇ ਹੈਗੇ ਨੇ ਉਹ ਬਿਨਾਂ ਧੱਕਾ ਮੁੱਕੀ ਦੇ, ਬਿਨਾਂ ਕੁੱਟਮਾਰ ਦੇ, ਬਿਨਾਂ ਪੱਗਾਂ ਲਾਹੁਣ ਤੋਂ ਵੀ ਹੋ ਸਕਦੇ ਆ। ਮੈਂ ਤਾਂ ਕਹਿਣਾ ਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ। ਹੁਣ ਲਾਸਟ ਤੇ ਮੈਂ ਜਾਂਦਾ ਇਹੀ ਕਹੂੰਗਾ ਕਿ ਭਾਈ ਇਸ ਚੀਜ਼ ਦੇ ਉੱਪਰ ਜਿਹੜਾ ਵੀ ਆਹ ਸਾਰਾ ਸਿਲਸਿਲਾ ਹੋਇਆ, ਜਿਵੇਂ ਹੁਣ ਹਿੱਕ ਥਾਪੜ ਕੇ ਬਨਾਲੀ ਸਾਹਿਬ ਨੇ ਗੱਲ ਕੀਤੀ ਆ ਕਿ ਮੇਰੇ ਹਲਕੇ ਦੇ ਵਿੱਚ ਸਭ ਕੁਝ ਸਹੀ ਤਰੀਕੇ ਦੇ ਨਾਲ ਹੋਊਗਾ, ਤਾਂ ਮੈਂ ਕਹਿੰਦਾ ਮੁੱਖ ਮੰਤਰੀ ਸਾਹਿਬ ਵੀ ਕਹਿ ਦੇਣ ਕਿ ਹਰ ਚੀਜ਼ ਦੀ ਭਾਈ ਇਨਵੈਸਟੀਗੇਸ਼ਨ ਨੂੰ, ਜਿਹੜਾ ਇੱਥੇ ਦੋਸ਼ੀ ਪਾਇਆ ਗਿਆ, ਜਿਹੜਾ ਵੀ ਦੋਸ਼ੀ ਪਾਇਆ ਗਿਆ, ਚਾਹੇ ਉਹ ਸਾਡਾ ਆਪਣਾ ਕਿਉਂ ਨਾ ਹੋਵੇ, ਜਿਵੇਂ ਕਹਿੰਦੇ ਨੇ ਵੀ ਸਾਡਾ ਆਪਣਾ ਕਿਉਂ ਨਾ ਹੋਵੇ, ਦੋਸ਼ੀ ਪਾਇਆ ਗਿਆ ਉਹਦੇ ਤੇ ਵੀ ਕਾਰਵਾਈ ਕਰਾਂਗੇ। ਤਾਂ ਫਿਰ ਕਹਿ ਦੇਣ ਭਾਈ ਵੀ ਜਿਹੜਾ ਵੀ ਇੱਥੇ ਦੋਸ਼ੀ ਪਾਇਆ ਜਾਊ, ਸਾਡਾ ਆਪਦਾ ਹੀ ਕਿਉਂ ਨਾ ਹੋਵੇ, ਅਸੀਂ ਕਾਰਵਾਈ ਉਹਦੇ ਤੇ ਵੀ ਹੋਊਗੀ। ਜਿਹਨੇ ਧੱਕਾ ਮੁੱਕੀ ਕੀਤੀ ਆ, ਜਿਹਨੇ ਪੱਗਾਂ ਲਾਹੀਆਂ ਨੇ, ਜਿਹਨੇ ਕਾਗਜ਼ ਪਾੜੇ ਆ, ਜਿਹੜਾ ਕਾਗਜ਼ ਲੈ ਕੇ ਭੱਜਿਆ, ਕਹਿ ਦਿਓ ਜੀ। ਪੰਜਾਬ ਦੇ ਲੋਕ ਫਿਰ ਉਹੀ ਜਿਵੇਂ ਮੈਂ ਗੱਲ ਕਰੇ ਕਹਿਣਗੇ ਕਿ ਠੀਕ ਹੈ ਯਾਰ, ਐਸਾ ਸਿਆਸਤਦਾਨ ਚਾਹੀਦਾ ਪੰਜਾਬ ਦੇ ਲਈ। ਆ ਬੋਲ ਨਹੀਂ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਬੋਲੇ ਸੀ, ਜਾਂ ਐਸਾ ਕੰਮ ਨਹੀਂ ਅੱਜ ਤੱਕ ਕਿਸੇ ਪਾਰਟੀ ਨੇ ਕੀਤਾ ਸੀ। ਫਿਰ ਅਸੀਂ ਮੰਨਾਂਗੇ ਕਿ ਬਦਲਾਅ ਦੀ ਸਰਕਾਰ ਹੈ। ਆਹ ਕੰਮ ਕਰਕੇ ਫਿਰ ਮੰਨ ਜਾਏ ਕਿ ਹਾਂ ਯਾਰ, ਮਤਲਬ ਹੋਰ ਨਾ ਬਦਲਾਅ ਦੀ ਗੱਲ ਨਹੀਂ ਕਰ ਲਿਆ, ਮੈਂ ਚੋਣਾਂ ਦੇ ਵਿੱਚ ਧੱਕਾਸ਼ਾਹੀ ਨਾਲ ਹੋਣੇ ਬਦਲਾਅ ਦੀ ਗੱਲ ਕਰ ਰਿਹਾ। ਪਰ ਇਹ ਹਿੱਕ ਥੱਪੜ ਕੇ ਕਹਿਣਗੇ, ਇਹ ਬਿਆਨ ਦੇਣਗੇ, ਇਹਦੀ ਉਦਾਹਰਨ ਤੁਸੀਂ ਪਿਛਲੀਆਂ ਪੰਚਾਇਤੀ ਚੋਣਾਂ ਤੋਂ ਤੁਸੀਂ ਚੱਕ ਲਓ, ਤੁਹਾਨੂੰ ਆਪ ਮੁਹਾਰੇ ਜਿਹੜਾ ਹੈਗਾ ਪਤਾ ਲੱਗ ਜਾਣਾ ਕਿ ਕੈਸਾ ਕੁਝ ਪਿਛਲੇ ਇਹਨਾਂ ਦੀ ਸੱਤਾ ਦੇ ਵਿੱਚ ਪਿਛਲੇ ਵੇਲਿਆਂ ਦੇ ਵਿੱਚ ਜਿਹੜਾ ਹੈਗਾ ਹੋਇਆ।